ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਕਿਸਤਾਨ ਹਾਏ ਹਾਏ, ਹਾਏ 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 ਹਾਏ। ਪਾਕਿਸਤਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਰਾਂ ਨੰਬਰ ਜੁੱਤੀ ਦਾ, ਪਾਕਿਸਤਾਨ ਕੁੱਤੀ ਦਾ। ਬਾਰਾਂ ਨੰਬਰ ਜੁੱਤੀ ਦਾ, ਪਾਕਿਸਤਾਨ ਕੁੱਤੀ ਦਾ।
देश के गद्दारों को
ਗੋਲੀ ਮਾਰੋ ਸਾਲੋਂ ਕੋ।
देश के गद्दारों को
ਗੋਲੀ ਮਾਰੋ ਸਾਲੋਂ ਕੋ।
देश के गद्दारों को
ਗੋਲੀ ਮਾਰੋ ਸਾਲੋਂ ਕੋ।
ਪਾਕਿਸਤਾਨ ਮੁਰਦਾਬਾਦ।
ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲੇ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਗੁੱਸੇ ਦੀ ਲਹਿਰ ਪਾਈ ਜਾ ਰਹੀ ਹੈ, ਜਿਸ ਦੇ ਰੋਸ ਵਜੋਂ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਦੇ ਪ੍ਰਬੰਧਾਂ ਹੇਠ ਅੱਜ ਧਾਰੀਵਾਲ ਦੇ ਵਿੱਚ ਪਾਕਿਸਤਾਨ ਦਾ ਪੁਤਲਾ ਫੂਕਿਆ ਗਿਆ। ਧਾਰੀਵਾਲ ਦੇ ਵਿੱਚ ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਅਤੇ ਸ਼ਿਵ ਸੈਨਾ ਪੰਜਾਬ ਪੰਜਾਬ ਯੂਥ ਪ੍ਰਧਾਨ ਰੋਹਿਤ ਮਹਾਜਨ, ਸ਼ਿਵ ਸੈਨਾ ਬਾਲਾ ਸਾਹਿਬ ਠਾਕਰੇ ਪੰਜਾਬ ਵਾਈਸ ਯੂਥ ਪ੍ਰਧਾਨ ਰੋਹਿਤ ਮਹਿੰਗੀ ਦੇ ਵੱਲੋਂ ਧਾਰੀਵਾਲ ਡੜਵਾ ਚੌਂਕ ਦੇ ਵਿੱਚ ਪਾਕਿਸਤਾਨ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਪੁਤਲਾ ਫੂਕਿਆ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਹਨੀ ਮਹਾਜਨ, ਰੋਹਿਤ ਮਹਿੰਗੀ ਅਤੇ ਰੋਹਿਤ ਮਹਾਜਨ ਨੇ ਤੇ ਮਸੀਹ ਆਗੂ ਬੱਬਾ ਗਿੱਲ ਨੇ ਸਾਂਝੇ ਤੌਰ ਤੇ ਦੱਸਿਆ ਕਿ ਪਹਿਲਗਾਮ ਦੇ ਵਿੱਚ ਅਠਾਈ ਲੋਕਾਂ ਨੂੰ ਉਹਨਾਂ ਦਾ ਧਰਮ ਪੁੱਛ ਕੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਅੱਜ ਅਸੀਂ ਧਾਰੀਵਾਲ ਦੇ ਵਿੱਚ ਪਾਕਿਸਤਾਨ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਤੇ ਪੁਤਲਾ ਫੂਕ ਰਹੇ ਹਾਂ। ਇਹਨਾਂ ਸਾਰਿਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਮੰਗ ਕੀਤੀ ਕਿ ਇਸ ਦਾ ਮੂੰਹ ਤੋੜ ਜਵਾਬ ਪਾਕਿਸਤਾਨ ਨੂੰ ਦੇਣਾ ਚਾਹੀਦਾ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਘਟਨਾ ਦੇ ਨਾਲ ਲੋਕਾਂ ਦੇ ਵਿੱਚ ਬਹੁਤ ਹੀ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਹਿੰਦੂ ਅਤੇ ਸ਼ਿਵ ਸੈਨਿਕ ਮੌਜੂਦ ਰਹੇ।
ਬਾਰਾਂ ਨੰਬਰ ਜੁੱਤੀ ਦਾ, ਪਾਕਿਸਤਾਨ ਕੁੱਤੀ ਦਾ।
ਦੇਖੋ, ਅੱਜ ਸਾਰਾ ਦੇਸ਼ ਜਿਹੜਾ ਸੋਗ ਦੇ ਵਿੱਚ ਪਿਆ। ਕੱਲ ਜਿਹੜੀ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹਿੰਦੂ ਨੂੰ ਹਿੰਦੂਆਂ ਨੂੰ ਚੁਣ ਚੁਣ ਕੇ ਤੀਹ ਹਿੰਦੂਆਂ ਦਾ ਕਤਲ ਕੀਤਾ ਗਿਆ, ਉਹਨਾਂ ਦੀਆਂ ਪੈਂਟਾਂ ਲੁਹਾ ਕੇ ਦੇਖਿਆ ਗਿਆ ਕਿ ਇਹ ਹਿੰਦੂ ਹੈ ਜਾਂ ਮੁਸਲਮਾਨ ਹੈ। ਕੌਣ ਕਹਿੰਦਾ? ਕਹਿੰਦੇ ਸੀ ਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ। ਮੈਂ ਕਹਿੰਦਾ ਕਿ ਅੱਤਵਾਦ ਦਾ ਧਰਮ ਹੁੰਦਾ। ਕੱਲ ਧਰਮ ਦੇ ਨਾਂ ਤੇ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਗਿਆ। ਤਿੰਨ ਦਿਨ ਉਸ ਪਰਿਵਾਰ ਨੂੰ ਵਿਆਹ ਨੂੰ ਇੱਕ ਜੋੜੇ ਨੂੰ ਹੋਏ, ਉਹਦੇ ਪਤੀ ਨੂੰ ਮਾਰ ਦਿੱਤਾ ਗਿਆ। ਜਦੋਂ ਉਹਨੇ ਕਿਹਾ ਕਿ ਮੈਨੂੰ ਵੀ ਮਾਰ ਦੋ, ਕਹਿੰਦਾ ਤੂੰ ਦੇਸ਼ ਦੇ ਹਾਕਮ ਨੂੰ ਜਾ ਕੇ ਦੱਸ, ਮੋਦੀ ਨੂੰ, ਕਿ ਅਸੀਂ ਆਹ ਕੰਮ ਕੀਤਾ। ਮੈਂ ਗੱਲ ਕਹਿਣਾ ਚਾਹੁੰਦਾ ਦੇਸ਼ ਦੀਆਂ ਸਰਕਾਰਾਂ ਨੂੰ ਕਿ ਇਹਨਾਂ ਦਾ ਹੱਲ ਗੋਲੀ ਹੈ, ਇਹਨਾਂ ਨੂੰ ਫਾਂਸੀ ਤੇ ਲਟਕਾਇਆ ਜਾਏ, ਇਹ ਕੁੱਤਿਆਂ ਨੂੰ ਜਿਨ੍ਹਾਂ ਨੇ ਪੱਚੀ ਤੋਂ ਤੀਹ ਸਾਡੇ ਹਿੰਦੂਆਂ ਨੂੰ ਮਾਰਿਆ। ਸਾਡੇ ਹਿੰਦੂਆਂ ਦਾ ਚੁਣ ਚੁਣ ਕੇ ਪਹਿਲਗਾਮ ਵਿੱਚ ਕਤਲ ਕੀਤਾ ਗਿਆ। ਕਈ ਵਾਰ ਸੁਣਨ ਨੂੰ ਆਉਂਦਾ ਚੈਨਲ ਡਿਬੇਟ ਤੇ ਕਿ ਧਰਮ ਨਹੀਂ ਹੁੰਦਾ ਅੱਤਵਾਦ ਦਾ। ਕੱਲ ਸਾਡੇ ਧਰਮ ਨੂੰ ਨਿਸ਼ਾਨਾ ਬਣਾਇਆ ਗਿਆ ਹਿੰਦੂਆਂ ਨੂੰ।
ਇੰਨੇ ਬੁਰੇ ਹਾਲਾਤ ਕਸ਼ਮੀਰ ਦੇ ਹੋਏ ਨੇ, ਕਸ਼ਮੀਰ ਦੇ ਵਿੱਚ ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਕੀ ਹਾਲਾਤ ਬਣੇ ਕੱਲ ਜਦੋਂ ਟੂਰਿਜ਼ਮ ਗਿਆ, ਜਾਂ ਜਦੋਂ ਉਹਨਾਂ ਨੂੰ ਪੁੱਛਿਆ ਤੁਸੀਂ ਕਲਮਾ ਪੜ੍ਹ ਕੇ ਵਿਖਾਓ, ਉਹਨਾਂ ਨੇ ਕਿਹਾ ਸਾਨੂੰ ਕਲਮਾ ਨਹੀਂ ਪੜ੍ਹਨਾ ਆਉਂਦਾ, ਤਾਂ ਉਹਨਾਂ ਨੂੰ ਲਾਈਨ ਚ ਲਾ ਕੇ ਗੋਲੀ ਮਾਰੀ। ਇਹ ਸੰਨ ਸਾਨੂੰ ਅੱਸੀ ਦਾ ਦਸ਼ਕ ਯਾਦ ਆਇਆ ਜਦੋਂ ਲਾਈਨਾਂ 'ਚ ਗੋਲੀਆਂ ਲਾ ਕੇ ਮਾਰਦੇ ਰਹੇ ਆ। ਅੱਜ ਉਹੀ ਕੰਮ ਜਿਹੜਾ ਅੱਜ ਕਸ਼ਮੀਰ ਦੇ ਵਿੱਚ ਹੋਇਆ। ਮੈਂ ਸਰਕਾਰਾਂ ਤੋਂ ਮੰਗ ਕਰਦਾ, ਦੇਸ਼ ਦੇ ਗ੍ਰਹਿ ਮੰਤਰੀ ਉੱਥੇ ਪਹੁੰਚੇ ਨੇ, ਪ੍ਰਧਾਨ ਮੰਤਰੀ ਬੋਲ ਰਹੇ ਨੇ ਕਿ ਇਹਨਾਂ ਦਾ ਇੱਕੋ ਹੱਲ ਹੈ ਪਾਕਿਸਤਾਨ। ਉਹ ਪਾਕਿਸਤਾਨ ਹੈ ਜਿਹੜਾ ਅੱਤਵਾਦ ਔਰ ਡਰੱਗਸ ਦਾ ਗੜ੍ਹ ਹੈ ਪਾਕਿਸਤਾਨ। ਥੋੜੇ ਦਿਨ ਪਹਿਲਾਂ ਸਿਮਰਨਜੀਤ ਸਿੰਘ ਮਾਨ ਵਾਘਾ ਬਾਰਡਰ ਤੇ ਇੱਕ ਧਰਨਾ ਲਾ ਰਹੇ ਸੀ ਕਿ ਵਪਾਰ ਖੋਲ੍ਹਿਆ ਜਾਣ ਪਾਕਿਸਤਾਨ ਨਾਲ, ਪਿਆਰ ਵਧਾਇਆ ਜਾਏ। ਇਸ ਲਈ ਪਿਆਰ ਵਧਾਉਣਾ ਕਿ ਤੁਸੀਂ ਸਾਡੇ ਹਿੰਦੂਆਂ ਦਾ ਹਿੰਦੂਆਂ ਦਾ ਕਤਲੇਆਮ ਕਰਾਓ। ਪਾਕਿਸਤਾਨ ਬੰਦੇ ਦਾ ਪੁੱਤ ਕਦੇ ਨਹੀਂ ਬਣ ਸਕਦਾ। ਪਾਕਿਸਤਾਨ ਡਰੱਗਸ ਤੇ ਅੱਤਵਾਦੀਆਂ ਦੇ ਸਿਰ ਦੇ ਉੱਤੋਂ ਜਿਹੜਾ ਦਾ ਦਾਣਾ ਪਾਣੀ ਚੱਲ ਰਿਹਾ। ਮੈਂ ਦੇਸ਼ ਦੀ ਸਰਕਾਰਾਂ ਕੋਲ ਦੁਬਾਰਾ ਮੰਗ ਕਰਦਾ ਕਿ ਜਲਦ ਤੋਂ ਜਲਦ ਇਹਨਾਂ ਗੋਲੀ ਦਾ ਜਵਾਬ ਗੋਲੀ ਨਾਲ ਦਿੱਤਾ ਜਾਏ।
ਪੰਜਾਬ ਦੇ ਵਿੱਚ ਹੀ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਬਿਆਨ ਦਿੱਤਾ ਕਿ ਬਾਰਾਂ ਬੰਬ ਚੱਲ ਗਏ, ਬੱਤੀ ਬੰਬ ਬਾਕੀ, ਉਹ 'ਚ ਕੀ ਕਹਿਣਾ ਚਾਹੁੰਦੇ?
ਉਹਦੇ ਬਾਰੇ ਇਹੀ ਨਹੀਂ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਬੱਤੀ ਬੰਬ ਕਿੱਥੇ ਆ। ਸਰ- ਸਰਕਾਰ ਲੱਗੀ ਇਨਵੈਸਟੀਗੇਸ਼ਨ ਕਰਨ। ਆਪਾਂ ਇਹ ਕੰਮ ਚ ਅੱਜ ਨਾ ਪਈਏ, ਆਪਾਂ ਪਈਏ ਕਿ ਜਿਹੜਾ ਦੇਸ਼ ਡੁੱਬਿਆ ਪਿਆ, ਜਿਹੜਾ ਦੇਸ਼ ਦਾ ਝੰਡਾ ਸੋਗ ਵਿੱਚ ਹੈ, ਕਿ ਅੱਜ ਕਿੱਡੇ ਹਾਲਾਤ ਦੇਸ਼ ਦੇ ਹੋਏ ਪਏ ਨੇ, ਹਰ ਬੰਦੇ ਦੀ ਅੱਖਾਂ 'ਚ ਅੱਥਰੂ ਹੈ। ਪਰ ਮੈਂ ਸਾਥੀਓ ਇੱਕ ਗੱਲ ਕਹਿਣਾ ਚਾਹੁੰਦਾ, ਦੇਸ਼ ਵਿਰੋਧੀ ਤਾਕਤਾਂ ਚਾਹੇ ਪੰਜਾਬ 'ਚ ਹੈ, ਚਾਹੇ ਦੇਸ਼ ਹੈ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਉਹਦੇ ਖਿਲਾਫ ਲੜਾਈ ਲੜਨੀ ਚਾਹੀਦੀ।
ਸਦਮੇ ਦੇ ਵਿੱਚ ਹੈ, ਜਿਸ ਸਬੰਧ ਵਿੱਚ ਨੌਜਵਾਨਾਂ ਦੇ ਵਿੱਚ, ਖਾਸ ਕਰਕੇ ਹਿੰਦੁਸਤਾਨ ਦੇ ਨੌਜਵਾਨਾਂ ਦੇ ਵਿੱਚ ਬਹੁਤ ਰੋਸ਼ ਹੈ। ਥਾਂ ਥਾਂ ਤੇ ਪੁਤਲੇ ਫੂਕ ਕੇ, ਪਾਕਿਸਤਾਨ ਦੇ ਅੱਤਵਾਦ ਦੇ ਪੁਤਲੇ ਫੂਕ ਕੇ ਆਪਣਾ ਰੋਸ਼ ਕਰ ਰਹੇ ਨੇ। ਉਸੇ ਕੜੀ ਦੇ ਅੰਦਰ ਅੱਜ ਧਾਰੀਵਾਲ ਦੇ ਵਿੱਚ ਵੀ ਰੋਸ਼ ਕਰ ਰਹੇ ਨੇ। ਮੈਂ ਦੇਸ਼ ਦੀ ਸਰਕਾਰਾਂ ਦੇ ਉੱਤੇ ਬੇਨਤੀ ਕਰਾਂਗਾ ਹੀ, ਆਪੋਜੀਸ਼ਨ ਦੇ ਜਿੰਨੇ ਵੀ ਲੀਡਰ ਨੇ, ਉਹਨਾਂ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਇਸ ਮੁੱਦੇ ਤੇ ਰਾਜਨੀਤੀ ਨਾ ਕਰੋ, ਦੇਸ਼ ਦੇ ਪੁੱਤਰ ਬਣ ਕੇ ਦੱਸੋ। ਸਾਡੇ ਰਾਹੁਲ ਗਾਂਧੀ ਜੀ ਜੋ ਕਿ ਅਖਬਾਰਾਂ ਦੇ ਵਿੱਚ ਅਨਾਪ ਸ਼ਨਾਪ ਬਿਆਨ ਦੇ ਰਹੇ ਨੇ, ਮੈਂ ਉਹਨੂੰ ਕਹਾਂਗਾ ਕਿ ਕਾਂਗਰਸ ਦਾ ਪੁੱਤਰ ਨਹੀਂ, ਦੇਸ਼ ਦਾ ਪੁੱਤਰ ਬਣਨ ਦੀ ਲੋੜ ਹੈ। ਤੇ ਦੂਜੇ ਪਾਸੇ ਇਹ ਜਿਹੜਾ ਅੱਤਵਾਦ ਹੈ, ਇਹਦਾ ਕੋਈ ਧਰਮ ਨਹੀਂ। ਜਿਵੇਂ ਧਰਮ ਨੂੰ ਅੱਜ ਚੁਣ ਚੁਣ ਕੇ ਮਾਰਿਆ, ਇਹਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਤੇ ਮੈਂ ਕੇਂਦਰ ਸਰਕਾਰ ਨੂੰ ਮੰਗ ਕਰਾਂਗਾ, ਅੱਜ ਪੂਰਾ ਦੇਸ਼ ਜਿਹੜਾ ਹੈ, ਉਹ ਇਹਨਾਂ ਦੇ ਨਾਲ ਖੜਾ ਹੈ। ਦੇਸ਼ ਵੀ ਚਾਹੁੰਦਾ ਹੈ, ਟੀਵੀ ਵਿੱਚ ਅਕਸਰ ਦੇਖ ਰਹੇ ਆ ਕਿ ਦੇਸ਼ ਦੇ ਲੋਕ ਚਾਹੁੰਦੇ ਨੇ ਕਿ ਇੱਕ ਵਾਰ ਪਾਕਿਸਤਾਨ ਦੇ ਨਾਲ ਦੁਬਾਰਾ ਯੁੱਧ ਹੋਣਾ ਚਾਹੀਦਾ ਹੈ। ਸਾਡੇ ਦੇਸ਼ ਦੀ ਇੰਟੈਲੀਜੈਂਸੀ ਰਾਅ ਦੇ ਜਿਹੜੇ ਏਜੰਟ ਨੇ, ਬਹੁਤ ਵੱਡੇ ਜਿਹੜੇ ਉਹਦੇ ਜਿਹੜੇ ਉਹਨਾਂ ਦੇ ਅਫਸਰ ਨੇ ਰਾਅ ਦੇ ਡੋਭਾਲ ਜੀ, ਉਹ ਬਹੁਤ ਵਧੀਆ ਵਰਕ ਕਰ ਰਹੇ ਨੇ ਇਸ ਕੰਮ ਦੇ ਉੱਪਰ। ਪਹਿਲਾਂ ਵੀ ਜਦੋਂ ਪਿਛਲੇ ਦੋ ਤਿੰਨ ਸਾਲ ਪਹਿਲਾਂ ਪੁਲਵਾਮਾ ਦੇ ਵਿੱਚ ਆਰਮੀ ਦੇ ਉੱਪਰ ਹਮਲਾ ਹੋਇਆ ਸੀ ਤੇ ਉਹਦਾ ਜਵਾਬ ਉਹਨਾਂ ਨੇ ਪਾਕਿਸਤਾਨ ਨੂੰ ਘਰ ਜਾ ਕੇ ਦਿੱਤਾ ਸੀ। ਤੇ ਸਾਨੂੰ ਉਮੀਦ ਹੈ ਡੋਭਾਲ ਜੀ ਇਸ ਜਿਹੜੀ ਕੱਲ ਘਟਨਾ ਹੋਈ ਹੈ, ਉਹਦਾ ਵੀ ਜਵਾਬ ਪਾਕਿਸਤਾਨ ਨੂੰ ਪਾਕਿਸਤਾਨ ਦੇ ਘਰ ਦੇ ਵਿੱਚ ਜਾ ਕੇ ਦੇਣਗੇ।
ਜਿਵੇਂ ਕਿ ਸਾਰੇ ਭਾਰਤ ਨੂੰ ਪਤਾ ਹੈ ਕਿ ਸਾਡੇ ਮਹਾਦੇਵ ਬਾਬਾ ਬਾਬਾ ਬਰਫਾਨੀ ਜੀ ਦੀ ਜਿਹੜੀ ਯਾਤਰਾ ਤਿੰਨ ਜੁਲਾਈ ਤੋਂ ਸ਼ੁਰੂ ਹੋ ਰਹੀ ਹੈ, ਉਹਦੇ ਵਿੱਚ ਦਹਿਸ਼ਤ ਪਾਉਣ ਲਈ, ਭੈ ਦਾ ਵਾਤਾਵਰਣ ਬਣਾਉਣ ਦੇ ਲਈ ਇਹ ਜਿਹੜੀ ਘਿਨਾਉਣੀ ਹਰਕਤ ਕੱਲ ਪਹਿਲਗਾਮ ਦੇ ਵਿੱਚ ਇਹਨਾਂ ਕੁੱਤੇ ਲੋਕਾਂ ਦੁਆਰਾ ਕੀਤੀ ਗਈ ਆ, ਬੜੀ ਹੀ ਮਾੜੀ ਘਟਨਾ ਹੈ। ਪੂਰੇ ਭਾਰਤ ਵਿੱਚ ਹੀ ਨਹੀਂ ਬਲਕਿ ਪੂਰੇ ਸੰਸਾਰ ਵਿੱਚ ਇਸ ਚੀਜ਼ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ। ਮੈਂ ਇਹਨਾਂ ਨੂੰ ਦੱਸਣਾ ਚਾਹਾਂਗਾ ਕਿ ਇਸ ਤਰ੍ਹਾਂ ਦੇ ਹਮਲਿਆਂ ਦੇ ਨਾਲ ਜਿਹੜੇ ਆ ਬਾਬਾ ਬਰਫਾਨੀ ਦੇ ਜਿਹੜੇ ਭਗਤ ਆ, ਉਹਨਾਂ ਦੇ ਹੌਸਲੇ ਡੋਲਣਗੇ ਨਹੀਂ, ਬਲਕਿ ਅੱਗੋਂ ਨਾਲੋਂ ਜ਼ਿਆਦਾ ਗਿਣਤੀ ਦੇ ਵਿੱਚ ਜਿਹੜੇ ਬਾਬਾ ਬਰਫਾਨੀ ਦੇ ਜਿਹੜੇ ਸ਼ਰਧਾਲੂ ਨੇ, ਅਮਰਨਾਥ ਯਾਤਰੀ ਨੇ, ਉਹ ਬਾਬਾ ਬਰਫਾਨੀ ਜੀ ਦੇ ਦਰਸ਼ਨਾਂ ਦੇ ਲਈ ਉੱਥੇ ਪੁੱਜਣਗੇ। ਉਹਨਾਂ ਦੇ ਜਿਹੜੇ ਮਨਸੂਬੇ ਆ, ਕਦੀ ਵੀ ਕਾਮਯਾਬ ਨਹੀਂ ਹੋਣਗੇ। ਦੂਸਰਾ, ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਅੱਗੇ ਵੀ ਇਹ ਬੇਨਤੀ ਕਰਦਾ ਕਿ ਪਾਕਿਸਤਾਨ ਨੇ ਜਿਹੜੀ ਘਿਨਾਉਣੀ ਹਰਕਤ ਸਾਡੇ ਨਾਲ ਕੀਤੀ ਆ, ਜਿਸ ਭਾਸ਼ਾ ਨਾਲ ਉਸਨੇ ਸਾਨੂੰ ਜਵਾਬ ਦਿੱਤਾ, ਸਾਨੂੰ ਇੰਡੀਆ ਨੂੰ ਵੀ ਪਾਕਿਸਤਾਨ ਨੂੰ ਉਸੇ ਭਾਸ਼ਾ ਦੇ ਵਿੱਚ ਹੀ ਜਵਾਬ ਦੇਣਾ ਚਾਹੀਦਾ ਹੈ। ਆਰ ਪਾਰ ਦੀ ਜਿਹੜੀ ਲੜਾਈ ਹੈ, ਉਹ ਲੜਨੀ ਚਾਹੀਦੀ ਹੈ, ਤਾਂ ਕਿ ਜਿਹੜੇ ਰੋਜ਼-ਰੋਜ਼ ਸਾਡੇ ਮਾਵਾਂ ਦੇ ਪੁੱਤ ਜਿਹੜੇ ਸ਼ਹੀਦ ਹੋ ਰਹੇ ਨੇ, ਉਸ ਚੀਜ਼ ਤੇ ਰੋਕ ਲੱਗੇ। ਮੈਂ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਅੱਗੇ ਵੀ ਇਹ ਬੇਨਤੀ ਕਰਨਾ ਕਿ ਇਸ ਲੜਾਈ ਨੂੰ ਮੁਕਾਉਣ ਦੇ ਲਈ ਸਾਨੂੰ ਪਾਕਿਸਤਾਨ ਨਾਲ ਇੱਕ ਵਾਰ ਸਿੱਧੇ ਹੱਥ ਜ਼ਰੂਰ ਕਰਨੇ ਚਾਹੀਦੇ ਆ।
ਜਾਣ ਦੋ ਯਾਰ ਗੱਡੀਆਂ।
ਬੱਬਾ ਗਿੱਲ ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਇਹ ਹਿੰਦੂਆਂ ਦੀ ਹੱਤਿਆ ਹੋਈ ਆ, ਅਸੀਂ ਇਸ ਦੀ ਨਿੰਦਾ ਕਰਨੇ ਆ ਔਰ ਸਖਤ ਵਿਰੋਧ ਕਰਨੇ ਆ। ਅਸੀਂ ਇਹ ਦੁੱਖ ਦੀ ਘੜੀ ਦੇ ਵਿੱਚ ਹਿੰਦੂ ਭਾਈਚਾਰੇ ਦੇ ਨਾਲ ਸੜਕਾਂ ਤੇ ਖੜੇ ਆ। ਜੇ ਲੋੜ ਪਈ, ਜੇ ਸੈਂਟਰ ਸਰਕਾਰ ਨੇ ਸਖਤ ਕਾਰਵਾਈ ਨਾ ਕੀਤੀ ਪਾਕਿਸਤਾਨ ਦੇ ਉੱਤੇ, ਤੇ ਅਸੀਂ ਪੰਜਾਬ ਬੰਦ ਦੀ ਕਾਲ ਵੀ ਦੇ ਦਾਂਗੇ।
ਪਾਕਿਸਤਾਨ।